ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਤੁਹਾਨੂੰ ਉਧਰ ਫੌਜੀ ਸਾਹਿਬ ਨਾਲ ਮਿਲਾਇਆ ਨਹੀਂ ਸੀ, ਅੱਜ ਮਿਲਾਉਨੇ ਆ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ
ਸਾਰੇ ਠੀਕ ਠਾਕ ਹੋਣਗੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਆਪ ਠੀਕ ਠਾਕ ਹੋਣਗੇ ਜੀ?
ਹੋ- ਹੋਰ ਫੌਜੀ ਸਾਹਿਬ ਕਿੱਦਾਂ, ਠੀਕ ਠਾਕ ਹੋ?
ਬਿਲਕੁਲ ਠੀਕ ਠਾਕ, ਮਾਲਕ ਦੀ ਕਿਰਪਾ, ਪ੍ਰਮਾਤਮਾ ਸੱਚੇ ਪਾਤਸ਼ਾਹ ਦੀ।
ਕਿੱਦਾਂ ਚੱਲਦੀ ਡਿਊਟੀ?
ਡਿਊਟੀ ਬਿਲਕੁਲ ਸਹੀ ਚੱਲਣ ਦੀ ਹੈ ਮਾਲਕ ਦੀ ਕਿਰਪਾ ਨਾਲ ਬਸ ਵਧੀਆ।
ਹਾਂ,
ਹੋਰ ਸੁਣਾਓ ਤੁਸੀਂ ਸਮਾਚਾਰ?
ਫੌਜੀ ਸਾਹਿਬ ਛੁੱਟੀ ਆਏ, ਫੌਜੀ ਸਾਹਿਬ ਨੂੰ ਵੀ ਅਸੀਂ ਵਿੱਚ ਵੀਡੀਓ 'ਚ ਲੈ ਲਿਆ।
ਹਾਂ ਹਾਂ, ਚਲੋ ਟਾਈਮ ਪਾਸ ਹੋ ਜਾਂਦਾ ਵਧੀਆ, ਤੇ ਇਕੱਲੇ ਟਾਈਮ ਪਾਸ ਵੀ ਨਹੀਂ ਹੁੰਦਾ।
ਆਹੋ, ਤੇ ਨਾਲੇ ਕੜੀ ਹੱਸ ਖੇਡ ਲਈਦਾ ਨਾਲੇ।
ਹਾਂ ਹਾਂਜੀ।
ਤੇ ਇੱਕ ਐਕਟਰ ਸਾਡਾ ਉਹ ਬੈਠਾ
ਆਹ ਐਕਟਰ ਬਣਦੇ ਵੱਧਦੇ ਜਾਂਦੇ ਆ, ਹੁਣ ਡਾਇਰੈਕਟਰ ਘੱਟ ਆ।
ਏਦਾਂ ਤਾਂ ਨਹੀਂ ਏ, ਆਹੋ ਏਦਾਂ ਤਾਂ ਨਹੀਂ ਸੁਣਨਾ, ਉੱਚੀ ਬੋਲ।
ਸਤਿ ਸ਼੍ਰੀ ਅਕਾਲ ਜੀ।
ਡਾਇਰੈਕਟਰ ਢਿੱਲਾ ਵਾ।
ਸਤਿ ਸ੍ਰੀ ਅਕਾਲ।
ਆਹੋ,
ਕਿੱਦਣ ਕਹੋ, ਕਿੱਦਣ ਕਹੋ।
ਹਾਂ,
ਇੱਧਰ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਅਮੀਰ ਘਰ ਦੀ ਬਹੂ।
ਤੁਸੀਂ ਮੈਨੂੰ ਜਿਹੜਾ ਰੋਲ ਦਿੱਤਾ, ਮੈਂ ਉਹੀ ਕਰਨਾ।
ਹਾਂ,
ਇਹ ਤੇ ਹੁਣ ਚਲੋ ਵੀਡੀਓ 'ਚ ਰੋਲ ਤੇ ਹਨਾ ਕਿਸੇ ਨਾ ਕਿਸੇ ਨੂੰ ਤਾਂ ਕਰਨਾ ਹੀ ਪੈਣਾ ਹੁੰਦਾ ਹਨਾ, ਤੇ ਸਾਰੇ ਚੰਗੇ ਰੋਲ ਵੀ ਨਹੀਂ ਹੁੰਦੇ।
ਉਹ ਤੇ ਕਰਨਾ ਹੀ ਪੈਣਾ, ਕੋਈ ਨਹੀਂ। ਬਸ ਬਸ ਬਸ,
ਤੇ
ਇਹ ਅਮੀਰ ਘਰ ਦੀ ਨੂੰਹ ਤੇ ਮੈਂ ਗਰੀਬ ਘਰ ਦੀ ਨੂੰਹ।
ਕੋਈ ਨਹੀਂ, ਇੱਕ ਸਟੋਰੀ ਆ ਬਣਦੀ ਆ ਤੁਹਾਨੂੰ, ਇੱਕ ਸਟੋਰੀ ਆ ਚੰਗੀ ਆ, ਜੇ ਬਣੂਗੀ ਤੇ ਚਲੋ ਤੁਹਾਨੂੰ ਜੇ ਚੰਗੀ ਲੱਗੇ ਤੇ ਕਮੈਂਟ ਕਰਿਓ, ਵਧੀਆ ਲੱਗੇ ਤੇ ਇੱਕ ਇੱਕ ਸਟੋਰੀ ਦੱਸੀ ਆ ਵੀ ਅਮੀਰ ਔਰ ਗਰੀਬ ਦਾ ਕੀ ਹਿਸਾਬ ਕਿਤਾਬ ਆ।
ਇਹ ਤੇ ਸਟੋਰੀ ਹੈ ਨਾ, ਇਹ ਤੇ ਹਾਂ ਹਾਂ ਹਾਂ,
ਤੇ ਅੱਜ ਕੱਲ ਹੋਣ ਡਿਆ ਵੀ ਐਸੇ ਹੀ ਹੈ, ਏਦਾਂ ਹੀ ਹੁੰਦਾ ਅੱਜ ਕੱਲ, ਤੇ ਲਾਗੇ ਕੋਈ ਭੈਣ ਭਰਾ ਨਹੀਂ ਲੱਗਦਾ, ਤੇ ਕਿੱਦਾਂ ਕਿ ਕੋਈ ਜੇ ਜ਼ਰੂਰਤ ਪੈ ਜੇ ਕਿ ਇੱਕ ਹੋਣ ਤੇ ਉਹ ਬੜੀ ਨਖਰਿਆਂ ਨਾਲ ਪੈਸੇ ਦਿੰਦੇ ਆ।
ਹੁੰਦਾ ਵੀ ਇਦਾਂ ਹੀ ਅੱਜ ਕੱਲ। ਤੇ ਹਾਂ
ਤੇ ਉਹ ਇੱਕ ਚੀਜ਼ ਬਣਾਈ ਦੱਸੀ ਆ, ਸਟੋਰੀ ਦੱਸੀ ਆ ਇੱਕ ਕਿ ਅੱਜ ਕੱਲ ਇਦਾਂ ਹੁੰਦਾ ਵਾ, ਪਰ ਨਹੀਂ, ਅੱਜ ਕੱਲ ਨਹੀਂ ਹੋਣਾ ਚਾਹੀਦਾ।
ਹੂੰ ਹਾਂ, ਉਦਾਂ ਕਹਿਣ ਨੂੰ ਦਸ ਹਜ਼ਾਰ ਰੁਪਈਆ ਕੁਛ ਨਹੀਂ ਹੁੰਦਾ, ਪਰ ਜਿਹੜੇ ਜਿਹਦੇ ਕੋਲ ਨਹੀਂ ਨਾ ਹੁੰਦੇ, ਜਿਹੜਾ ਮਾੜਾ ਬੰਦਾ, ਉਹਦੇ ਵਾਸਤੇ ਦਸ ਦਸ ਹਜ਼ਾਰ ਰੁਪਈਆ ਵੀ ਜਿਹੜਾ ਲੱਖ ਵਰਗਾ ਹੁੰਦਾ।
ਹਾਂ, ਕੁਛ ਨਹੀਂ ਹੁੰਦਾ। ਹਾਂ, ਉਹਦੇ ਵਾਸਤੇ ਦਸ ਰੁਪਈਏ ਵੀ ਬੜੇ ਹੁੰਦੇ ਆ। ਹਾਂ, ਨਹੀਂ, ਉਹਦੇ ਵਾਸਤੇ ਦਸ ਰੁਪਈਏ ਬੜੇ ਹੁੰਦੇ ਆ।
ਦਸ ਰੁਪਈਏ ਵੀ ਤੇ ਜਦੋਂ ਬੰਦੇ ਦੇ ਮਾੜੇ ਦਿਨ ਹੋਣ ਨਾ, ਤੇ ਇਹ ਨਹੀਂ ਆ ਵੀ ਸਾਡੇ ਤੇ ਨਹੀਂ, ਅਸੀਂ ਵੀ ਵੇਖਿਆ, ਸਾਰਾ ਕੁਝ ਵੇਖਿਆ ਵਾ ਅਸੀਂ
ਹਾਂ, ਲੈਣੇ ਚਾਹੀਦੇ। ਬਸ ਬਸ। ਹਾਂ,
ਨਹੀਂ,
ਆਪਣੀਆਂ, ਇਹ
ਬਿਲਕੁਲ ਬਿਲਕੁਲ
ਮੇਰੀ ਗੱਲ ਸੁਣੋ, ਪਹਿਲਾਂ ਕਰੋ।
ਸਾਡੀ ਆਪਣੀ ਹੱਡ ਬੀਤੀ ਸਮਝ ਲਓ ਤੁਸੀਂ ਹਨਾ ਵੀਰ।
ਬਿਲਕੁਲ ਬਿਲਕੁਲ।
ਇਹ ਇਹ ਦਿਨ ਅਸੀਂ ਅਸੀਂ ਵੀ ਬੜੇ ਹੰਢਾਏ ਆ।
ਹਾਂ, ਇਹ ਸਾਡੀ ਹੱਡ ਬੀਤੀ ਆ, ਇਹ ਸਮਝੋ ਵੀ ਸਾਡੀ ਹੱਡ ਬੀਤੀ ਆ, ਜੋ ਅਸੀਂ ਸ਼ੁਰੂ ਤੇ ਰਹੇ ਆ, ਜਿੱਦਾਂ ਤੇ ਗਰੀਬ ਵੀ ਰਹੇ ਆ, ਚਲੋ ਹੁਣ ਮਾਲਕ ਨੇ ਸੁਣੀ ਆ ਸੱਚੇ ਪਾਤਸ਼ਾਹ
ਹਾਂ, ਇਹ ਸਾਡੀ ਆਪਣੀ ਹੱਡ ਬੀਤੀ ਹੈ। ਹਾਂ
ਨਹੀਂ, ਇਹ ਫੌਜੀ ਸਾਹਿਬ ਨੇ ਸਭ ਤੋਂ ਜ਼ਿਆਦਾ ਦਿਨ ਹੰਢਾਏ ਆ
ਨੇ।
ਹਾਂ
ਹਾਂ, ਮੈਂ ਤੇ ਸਭ ਤੋਂ ਜ਼ਿਆਦਾ ਗਰੀਬੀ ਦੇ ਦਿਨ ਮੈਂ
ਇਹਨਾਂ ਨੇ। ਹੁਣ ਚਲੋ ਪ੍ਰਮਾਤਮਾ ਨੇ ਸੁਣੀ ਆ।
ਹੂੰ।
ਜਦੋਂ ਮੇਰੀ ਮੈਰਿਜ ਹੋਈ ਸੀ, ਘਰ 'ਚ ਕੋਈ ਇੱਕ ਵੀ ਚੀਜ਼ ਨਹੀਂ। ਜਦੋਂ ਮੇਰੇ ਦੋ ਬੱਚੇ ਹੋ ਗਏ, ਫੇਰ ਅਸੀਂ ਮੋ- ਮੋਟਰਸਾਈਕਲ ਲਿਆ ਸੀ। ਕਿੰਨਾ ਚਿਰ ਅਸੀਂ ਪੈਦਲ ਸਫ਼ਰ ਕੀਤਾ ਵਾ।
ਇਹ ਚਲੋ ਸਾਰੇ ਘਰ ਦੀ ਕਹਾਣੀ ਹੁੰਦੀ ਆ, ਘਰ ਘਰ ਚ ਇਦਾਂ ਹੀ ਹਨਾ, ਹਰ ਕਿਤੇ ਮਾੜੇ ਚੰਗੇ ਦਿਨ ਜ਼ਰੂਰ ਆਉਂਦੇ।
ਇਹ ਆ ਕਿ ਰੱਬ ਦਾ ਨਾਮ ਜਪੋ, ਪਰਮਾਤਮਾ ਦਾ, ਇਮਾਨਦਾਰੀ, ਜਿੱਥੇ ਇਮਾਨਦਾਰੀ ਉੱਥੇ ਸਭ ਕੁਝ ਹੈ।
ਹਾਂ, ਤੇ ਵਿਸ਼ਵਾਸ ਰੱਬ ਤੇ ਹੋਵੇ ਤੇ ਸਭ ਕੁਝ ਹੋ ਜਾਂਦਾ ਬਟ।
ਬਸ ਬਸ, ਵਿਸ਼ਵਾਸ ਉਹ ਰੱਬ ਤੇ ਰੱਖਣਾ, ਪਰਮਾਤਮਾ ਦੇ, ਤੇ ਹਰ ਇੱਕ ਚੀਜ਼ ਰੱਬ ਦੇ ਸਿਦਕ ਤੇ ਸੰਤੋਖ ਦੇ ਬੇੜੇ ਪਾਰ ਹੁੰਦੇ ਆ।
ਹਾਂ ਹੂੰ
ਜਿੱਥੇ ਸੰਤੋਖ ਆ ਉੱਥੇ ਸਭ ਕੁਝ ਆ, ਮਾਲਕ ਦਿੰਦਾ ਆ। ਤੇ ਇਹ ਆ ਕਿ ਹੌਸਲਾ ਰੱਖੋ, ਹੌਸਲਾ ਰੱਖਣਾ ਚਾਹੀਦਾ ਵਾ, ਨੀਤ ਸਾਫ਼ ਪਰਮਾਤਮਾ ਆਪਣੇ ਆਪ ਦਿੰਦਾ ਵਾ।
ਹਾਂਜੀ ਹਾਂਜੀ
ਤੇ ਆਪਾਂ ਵੀ ਹੌਸਲੇ ਰੱਖ ਕੇ ਬੈਠੇ ਸੀ, ਉਹ ਮਾਲਕ ਦੇ ਗੁਰੂ ਰਾਮਦਾਸ ਦੇ ਘਰ ਜਾਈਦਾ ਸੀ, ਉੱਥੇ ਗੁਰਦੁਆਰੇ ਜਾਈਦਾ, ਸੇਵਾ ਕਰੀਦੀ, ਮਾਲਕ ਦਾ ਨਾਮ ਜਪੀਦਾ ਸੀਗਾ। ਤੇ ਚਲੋ ਮਾਲਕ ਨੇ ਸਹੀਏ ਸਹੀਏ ਆਪੇ ਪੈਰ ਲਵਾਇਆ। ਆਂਦੇ ਆ ਨਾ ਵੀ ਪੌੜੀ ਸੀੜੀ ਸਹੀਏ ਸਹੀ ਚੜ੍ਹਦਾ ਬੰਦਾ, ਤੇ ਸਹੀਏ ਸਹੀ ਚੜ੍ਹਨਾ ਚਾਹੀਦਾ।
ਹੂੰ
ਚਲੋ ਬੜਾ ਵਕਤ ਵੇਖਿਆ ਵਾ ਤੇ ਵਕਤ ਦੇ ਨਾਲ ਸਭ ਕੁਝ ਰੱਬ ਨੇ ਪਰਮਾਤਮਾ ਨੇ ਸੋਹਣਾ ਕਰਤਾ, ਬਹੁਤ ਵਧੀਆ ਕਰਤਾ ਵਾ।
ਹਾਂ
ਚਲੋ ਮਾਲਕ ਆਈਆਂ ਨੇ ਸਭ ਨੂੰ ਦੇ। ਇਹ ਇਸੇ ਕਰਕੇ ਇੱਕ ਵੀਡੀਓ ਬਣਦੀ ਹੈ, ਯਾਦਗਾਰਾਂ ਬਣਦੀਆਂ ਨੇ। ਹੋਰ ਤੇ ਚਲੋ ਇਹ ਕਿਸੇ ਨੂੰ ਦੱਸੀਦਾ ਵੀ ਆਹ ਚੀਜ਼ਾਂ ਇਦਾਂ ਹੁੰਦੀਆਂ ਨੇ, ਤੇ ਜਿਹੜਾ ਬੰਦਾ ਵੀਡੀਓ ਦੇਖਦਾ ਵਾ ਉਹਨੂੰ ਸਮਝਣਾ ਚਾਹੀਦਾ ਵਾ ਵੀ ਇਹ ਚੀਜ਼ਾਂ ਅਸੀਂ ਨਹੀਂ ਕਰਨੀਆਂ, ਹਨਾ, ਸਮਝ ਸੋਚਣਾ ਕੰਮ ਕਰਨਾ ਚਾਹੀਦਾ ਜੋ ਵੀ ਕਰਨਾ।
ਹੂੰ ਹੂੰ ਤੇ ਬਾਕੀ ਇਹ ਆ ਵੀ ਵੀਡੀਓ ਸਾਡੇ ਕੋਲ ਬਣੀ ਨਹੀਂ, ਉਹਦੇ ਲਈ ਸੌਰੀ ਆ।
ਹਾਂ
ਤੇ ਕਿਉਂਕਿ ਫੌਜੀ ਸਾਹਿਬ ਆਏ ਆ ਤੇ ਉਹਨਾਂ ਨੇ ਘੁੰਮਣਾ ਫਿਰਨਾ ਵੀ ਹੁੰਦਾ, ਤੇ ਇਹ ਕਰਕੇ ਥੋੜਾ ਜਿਹਾ ਚੱਲ ਜਾਂਦੇ ਆ, ਤੇ
ਹਾਂ, ਦੋ ਚਾਰ ਦਿਨ ਕੰਮ ਹੀ ਕਿ ਥੋੜੇ ਜਿਹਾ ਛੁੱਟੀ ਘੱਟ ਸੀਗੀ।
ਨਾਲੇ ਛੁੱਟੀ ਵੀ ਥੋੜੀ ਹੈ ਨਾ,
ਇਹ ਕਰਕੇ ਥੋੜੀ ਲੇਟ ਲੂਟ ਹੋ ਜਾਂਦੀ ਆ ਵੀ।
ਹਾਂ, ਛੁੱਟੀ ਘੱਟ ਸੀਗੀ ਤੇ ਥੋੜੇ ਚਾਰ ਪੰਜ ਕੰਮ ਸੀ ਉਹ
ਛੁੱਟੀ ਥੋੜੀ।
ਸੋਨੂੰ ਵੀ ਗੱਲਾਂ ਸੁਣਦੇ
ਕੱਢੇ ਆ ਥੋੜੇ ਜਿਹੇ ਆਣ ਕੇ, ਤੇ ਉਹ ਫਿਰ ਫਿਰ ਛੁੱਟੀ ਹੁਣ ਫਿਰ ਚੱਲ ਜਾਣਾ ਵਾ। ਮੁੜ ਕੇ
ਹਾਂ।
ਤੁਹਾਡਾ ਸੋਨੂੰ ਵੀ ਗੱਲਾਂ ਸੁਣਦਾ ਪਿਆ।
ਜਦੋਂ ਆਵਾਂਗੇ ਛੁੱਟੀ ਲੰਮੀ ਤੇ ਫਿਰ ਬਣਾਵਾ ਕਰਾਂਗੇ ਤੁਹਾਡੇ ਨਾਲ ਹਾਸੇ ਮਜ਼ਾਕ ਵਾਲੀਆਂ ਗੱਲਾਂ, ਫਿਰ ਫੌਜ ਦੀ ਹਿਸਟਰੀ ਦੱਸਾਂਗੇ, ਫੌਜ ਦੇ ਵਿੱਚ ਕੀ ਹੁੰਦਾ ਵਾ, ਕਿੱਦਾਂ ਨਹੀਂ ਹੁੰਦਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਸਾਰੀ ਗੱਲ। ਕੋਈ ਗੱਲ ਨਹੀਂ, ਤਾਂ ਤੰਗੀ ਤੇ ਬੜੀ ਆ ਫੌਜ ਦੀ ਨੌਕਰੀ 'ਚ, ਪਰ ਬੇਰੁਜ਼ਗਾਰੀ ਨੂੰ ਕੀ ਕਰਨਾ,
ਹੂੰ
ਤੇ ਸ਼ੁਭਦੀਪ ਸ਼ੁਭਦੀਪ ਵੱਡੇ ਪਾਪਾ ਦੀਆਂ ਗੱਲਾਂ
ਬੇਰੁਜ਼ਗਾਰੀ ਕਰਕੇ ਫਿਰ ਤੁਹਾਨੂੰ ਪਤਾ ਸਭ ਕੁਝ।
ਤੇ ਸ਼ੁਭਦੀਪ
ਸੁਣਦੇ ਆ।
ਹਾਂ, ਤੇ ਵੇਖੋ ਸੋ ਵੀ ਮੇਰੀਆਂ ਗੱਲਾਂ ਸੁਣਦੇ ਆ।
ਆਪਣੇ ਤਾਊ ਪਾਪੇ ਦੀਆਂ ਗੱਲਾਂ ਬੜੀਆਂ ਧਿਆਨ ਨਾਲ ਸੁਣ ਡਿਆ ਵੀ ਫੌਜ 'ਚ ਕਿਤੇ ਮੈਨੂੰ ਨਾ ਜਾਣ ਨੂੰ ਕਹਿ ਦੇਣ।
ਹਾਂ, ਨਹੀਂ ਪੁੱਤ, ਫੌਜ ਨੇ ਗੱਲ, ਫੌਜ 'ਚ ਨੌਕਰੀ ਬੜੀ ਔਖੀ ਆ, ਤੇ ਹੁਣ ਪਹਿਲੇ ਵਰਗੀਆਂ ਨਹੀਂ ਨੌਕਰੀਆਂ ਰਹੀਆਂ।
ਹੂੰ ਹੂੰ
ਹੁਣ ਇੱਕ ਤੇ ਮਿਲੀਟੈਂਸੀ ਜਦੋਂ ਦਿਨ ਵੱਧਦੀ ਜਾਂਦੀ ਆ, ਤੇ ਹਾਲਾਤ ਜਿਹੜੇ ਹਿੰਦੁਸਤਾਨ ਦੇ ਖਰਾਬ ਹੁੰਦੇ ਜਾਂਦੇ ਆ, ਤੇ ਇਸ ਕਰਕੇ ਨੌਕਰੀ ਵੀ ਬੜੀ ਟੌਪ ਹੈ ਕਰਨੀ।
ਹੂੰ ਹੂੰ
ਕਹਿਣਾ ਸੌਖਾ ਵਾ ਵੀ ਫੌਜੀ ਦੀ ਨੌਕਰੀ ਆ, ਤੇ ਜਿਹੜਾ ਬੰਦਾ ਕਰਦਾ ਵਾ ਪਤਾ ਉਹਨੂੰ ਹੁੰਦਾ ਵਾ।
ਪਤਾ
ਪਤਾ ਉਹਨੂੰ ਹੁੰਦਾ।
ਚਲੋ ਕੋਈ ਨਹੀਂ, ਤੁਹਾਡੇ ਨਾਲ ਕਿਤੇ ਫਿਰ ਬਹਿ ਕੇ ਗੱਲਾਂ ਕਰਾਂਗੇ ਕਿਤੇ।
ਨਹੀਂ, ਫੌਜ ਦੀ ਨੌਕਰੀ ਸੌਖੀ ਨੀ ਗੀ।
ਹਾਂ, ਸੌਖੀ ਨਹੀਂ। ਡਰਾਈਵਰ ਹੋ ਗਿਆ, ਫੌਜੀ ਹੋ ਗਿਆ, ਇਹਨਾਂ
ਹੂੰ
ਗੋਲੀ ਦੇ ਮੂੰਹ ਗਾੜੀ ਬਹਿ ਕੇ ਕਰਨੀ ਨੌਕਰੀ ਔਖੀ
ਦੀ ਬੜੀ ਨੌਕਰੀ ਟੌਪ ਹੈ।
ਮੈਂ ਤੇ ਆਨਾ ਜਿਹੜੇ ਇੱਥੇ ਬਹਿ ਬਹਿ ਕੇ ਆ ਏਸੀ ਕਮਰਿਆਂ 'ਚ ਰਿਸ਼ਵਤਾਂ ਲੈਂਦੇ ਨਾ ਗਰੀਬਾਂ ਕੋ, ਇਹਨਾਂ ਨੂੰ ਘੱਲਣਾ ਚਾਹੀਦਾ ਮਹੀਨਾ ਮਹੀਨਾ ਉੱਥੇ ਪਹਾੜਾਂ ਤੇ ਡਿਊਟੀ ਦੇਣ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ, ਪਤਾ ਫਿਰ ਲੱਗਦਾ।
ਇਹਨਾਂ ਨੂੰ ਖਿਲਾਰੇ ਉੱਥੇ ਬਰਫ਼ 'ਚ, ਨਾਲੇ ਪਤਾ ਲੱਗੇ ਵੀ ਡਿਊਟੀ ਕੀ ਹੁੰਦੀ।
ਬਸ, ਬਿਲਕੁਲ ਬਿਲਕੁਲ, ਹਾਂ,
ਇੱਥੇ ਗਰੀਬਾਂ ਦਾ ਲਹੂ ਚੂਸਦੇ ਆ ਬਹਿ ਕੇ ਅੰਦਰ।
ਝੂਠਦੇ ਆ ਵੀ ਆਖਿਆ ਨਾ ਵੀ ਅਸੀਂ ਤੇ ਅੱਗੇ ਹਰ ਜਗ੍ਹਾ ਰਹਿਣਾ,
ਹੁੰਦੀ ਆਪੇ ਬੂਹਾ ਖੋਲ ਕੇ।
ਕਿੰਨੇ ਦਿਨ ਕਰਨੀ ਬੰਦ
ਫੌਜੀ ਨੇ ਵਿਚਾਰੇ ਹਰ ਜਗ੍ਹਾ ਰਹਿਣਾ, ਅੱਗੇ ਰਹਿਣਾ ਵਾ, ਤੇ ਅਸੀਂ ਤੇ ਹੁਕਮ ਦੇ ਬੱਝੇ ਆ।
ਆਹੋ ਆਹੋ।
ਤੇ ਏਦਾਂ ਹੀ ਡਰਾਈਵਰ ਵਿਚਾਰਾ ਉਹ ਵੀ ਆਪਣੇ ਮਾਲਕ ਦਾ ਬੱਝਾ ਵਾ, ਜਿੱਦਾਂ ਮਾਲਕ ਨੇ ਕਿਹਾ ਉੱਥੇ ਗੱਡੀ ਲੈ ਕੇ ਜਾਣਾ ਪੈਂਦਾ, ਉਹ
ਰਾਜ਼ੀ
ਹੂੰ
ਹਿਸਾਬ ਸਾਡਾ ਵਾ,
ਉਹ ਕਾਕੇ ਨੂੰ
ਵਾਹ।
ਜਿੱਥੇ ਸਾਨੂੰ ਸਰਕਾਰ ਨੇ ਹੁਕਮ ਦਿੱਤੇ ਉੱਥੇ ਜਾਣਾ ਪੈਂਦਾ ਵਾ।
ਚੱਲ ਧੋਲਾ ਦੂ ਹੋਰ ਧੋਣ।
ਨੌਕਰੀ ਕੀ ਤੇ ਨਖਰਾ ਕੀ, ਪੈਸੇ ਆ।
ਬਾਕੀ ਇਹ ਵੀ ਆਂਦੇ ਨਾ ਨੌਕਰੀ ਕੀ ਤੇ ਨਖਰ, ਨੌਕਰ ਕੀ ਤੇ ਨਖਰਾ ਕੀ।
ਹਾਂ,
ਤੇ ਚਲੋ ਬਾਕੀ ਇਹ ਆ ਵੀ ਰੱਬ ਨੇ ਰੋ- ਰੋਜੀ ਰੋਟੀ ਦਿੱਤੀ ਆ, ਉਹਦਾ ਧੰਨਵਾਦ ਆ।
ਬਸ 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 ਬਸ, ਇਹ ਆ ਕਿ ਪ੍ਰਮਾਤਮਾ ਨੇ ਰੋਟੀ ਬਾਜੀ ਦਿੱਤੀ ਆ, ਬੜੀ ਸੋਹਣੀ ਆ ਮਾਲਕ ਦੀ ਆ।
ਤੇ ਸਹੀ ਸਲਾਮਤ ਡਿਊਟੀ ਕਰਕੇ ਆਪਣੇ ਘਰ ਆਉਣ।
ਤੇ ਬਸ ਬਸ, ਇਹ ਆ ਕਿ ਰੱਬ ਰਾਖਾ ਵਾ, ਪ੍ਰਮਾਤਮਾ ਵਾ ਰਾਖਾ, ਤੇ ਡਰ ਤਾਂ ਲੱਗਦਾ ਹੀ ਆ।
ਹਾਂ
ਚਲੋ ਡਰ ਕਾਹਦਾ, ਮਨ 'ਚ ਦੇਸ਼ ਦੀ ਦੇਸ਼ ਵਾਸਤੇ ਨੌਕਰੀ ਕਰਦੇ ਆ, ਤੇ ਪ੍ਰਮਾਤਮਾ ਚਲੋ ਸਭ ਨੂੰ ਦੇ, ਜਦੋਂ ਨਹੀਂ ਮਿਲਦੀ ਉਹਨੂੰ ਪਤਾ ਵਾ।
ਹਾਂ
ਉਹ ਤੇ ਫੌਜ ਵੀ ਆਦਾ ਵੀ ਕੋਈ ਕਿਸੇ ਚੀਜ਼ ਵੀ ਮਿਲ ਜੇ, ਤੇ ਨੌਕਰੀ ਜਿਹਨੂੰ ਨਹੀਂ ਮਿਲਦੀ ਉਹਦੇ ਵਾਸਤੇ, ਜਦੋਂ ਸਾਨੂੰ ਨਹੀਂ ਮਿਲਦੀ ਉਦੋਂ ਅਸੀਂ ਗੱਡੀਆਂ ਲੈਣਾ ਲੰਮੀਆਂ ਲੰਮੀਆਂ ਲਾਉਂਦੇ ਆ।
ਹੂੰ ਆਹੋ ਆਹੋ। ਪਰ ਇਹ ਆ ਵੀ ਮਾੜੇ ਘਰਾਂ ਵਾਸਤੇ ਫੌਜ ਦੀ ਇੱਕ ਨੌਕਰੀ ਸੀਗੀ, ਆਮ ਜਨਤਾ ਵਾਸਤੇ ਉਹ ਵੀ ਬੰਦ ਕਰਤੀ ਇਹਨਾਂ ਨੇ ਇੱਕ ਹਿਸਾਬ ਦੀ।
ਹਾਂ, ਮੈਂ ਉਹ ਆਖਿਆ ਨਾ, ਬਸ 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 ਬਸ, ਫਿਰ ਉਹ ਵੀ ਹੋ ਗਿਆ, ਉਹ ਆਖਿਆ ਨਾ ਚਲੋ ਹੁਣ ਬੜਾ ਨਹੀਂ ਨਹੀਂ ਉਹੀ ਭੱਜਦਾ ਹੀ, ਫੌਜ ਵਾਲੀ ਭੱਜਦਾ ਹੀ।
ਤੇ ਮਾੜਾ ਬੰਦਾ ਤੇ ਫੌਜ ਵੱਲ ਨੂੰ ਹੀ ਭੱਜਦਾ ਸੀ।
ਚਲੋ ਬੇਰੁਜ਼ਗਾਰੀ ਹੁਣ ਆਹ ਵੇਖੋ, ਸਾਡਾ ਕਾਕਾ ਪੜ੍ਹਦਾ ਵਾ ਹੁਣੇ, ਤੇ ਬੜੇ ਖਰਚੇ ਵੇਖੋ, ਪੜ੍ਹਾਈ ਦੇ ਪੂਰੇ ਖਰਚੇ ਨਹੀਂ ਹੁੰਦੇ, ਇਸ ਕਰਕੇ ਮਹਿੰਗਾਈ ਬੜੀ ਹੋ ਗਈ ਆ।
ਹੂੰ ਆਹੋ। ਹੂੰ ਤੇ ਆਹੋ।
ਘਰ ਦੇ ਖਰਚੇ ਨਹੀਂ ਪੂਰੇ ਹੁੰਦੇ, ਤੇ ਨੌਕਰੀ ਵੀ ਘਰ ਦੇ ਵਿੱਚ ਜ਼ਰੂਰੀ ਆ, ਤੇ ਪੈਲੀ ਬੰਨਾ ਵੀ ਹੋਵੇ, ਚਲੋ ਡੰਗਰ ਵੱਛਾ ਰੱਖਿਆ ਹੋਵੇ। ਅੱਜ ਕੱਲ੍ਹ ਘਰ ਦੇ ਵਿੱਚ ਜਿੰਨੇ ਜੀ ਕਮਾਉਣ ਨਾ ਤੇ ਫੇਰ ਹੀ ਗੁਜ਼ਾਰਾ, ਉਦਾਂ ਨਹੀਂ ਗੁਜ਼ਾਰਾ।
ਹੂੰ। ਉਹ ਇੰਨਾ ਥੋੜਾ।
ਅੱਜ ਕੱਲ੍ਹ ਮਹਿੰਗਾਈ ਬੜੀ ਹੋ ਗਈ, ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਆ।
ਮਹਿੰਗਾਈ ਬੜੀ ਆ।
ਤੇ ਚਲੋ ਪਰਮਾਤਮਾ ਸਭ ਨੂੰ ਦੇ ਸੱਚੇ ਪਾਤਸ਼ਾਹ।
ਬਾਕੀ ਰੱਬ ਸਭ ਨੂੰ ਰੋਜੀ ਰੋਟੀ ਦਵੇ, ਕਪ ਮਕਾਨ, ਰੋਟੀ, ਕੱਪੜਾ, ਤੇ ਸਭ ਨੂੰ ਤੰਦਰੁਸਤ ਰੱਖੇ।
ਹਾਂ ਹਾਂ, ਬਸ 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 ਖਾਣੀ ਤਾਂ ਦੋ ਵਕਤ ਦੀ ਰੋਟੀ ਆ।
ਸਭ ਤੋਂ ਵੱਡੀ ਤੰਦਰੁਸਤੀ ਆ।
ਬਿਲਕੁਲ, ਤੰਦਰੁਸਤੀ ਸਭ ਤੋਂ ਵੱਡੀ ਹੈ ਤੰਦਰੁਸਤੀ। ਜੇ ਤੰਦਰੁਸਤੀ ਹੈ ਤਾਂ ਸਭ ਕੁਝ ਹੈ।
ਹਾਂ।
ਇਹ ਹੈ ਕਿ ਮਾਲਕ ਸਭ ਨੂੰ ਦੇਵੇ ਸੱਚੇ ਪਾਤਸ਼ਾਹ। ਦੋ ਵਕਤ ਦੀ ਰੋਟੀ ਖਾਣੀ ਹੈ, ਰਾਤ ਅਮੀਰ ਕਿਹੜੇ ਉੱਠ ਕੇ ਰਾਤ ਦੋ ਦੋ ਵਾਰ ਖਾਂਦੇ ਆ, ਖਾਣੀ ਤੇ ਦੋ ਵਕਤ ਦੀ ਰੋਟੀ ਆ।
ਆਹੋ।
ਚਲੋ ਪਰਮਾਤਮਾ ਸਭ ਨੂੰ ਦੇਵੇ, ਇਹੀ ਆਨੇ ਆ।
ਬਸ ਬਸ।
ਰੱਬ ਦਾ ਨਾਮ ਜਪਿਆ ਕਰੋ, ਪਰਮਾਤਮਾ ਦੇ ਲੜ ਲੱਗੋ, ਮਾਰੇ ਨਸ਼ੇ ਨੁਸ਼ੇ ਛੱਡੋ, ਨਸ਼ੇ ਬੜੇ ਆ
ਹਾਂ।
ਸੁੰਘਣ ਵਾਲੀ ਚਾਚੀ ਨਾਸਾਂ ਭੱਜ ਗਈਆਂ
ਆਹੋ।
ਤੇ ਇਹ ਚੀਜ਼ਾਂ ਛੱਡੋ।
ਤੁਹਾਡੇ।
ਪੰਜਾਬ ਦੇ ਵਿੱਚ ਇਹ ਚੀਜ਼ਾਂ ਵੜ ਗਈਆਂ ਨੇ, ਆਪਣੇ ਬੱਚਿਆਂ ਨੂੰ ਸਮਝਾਇਆ ਕਰੋ
ਸੁੰਘਣ ਵਾਲੀ ਤੇ ਚਾਚੀ ਨੂੰ ਕਹਿੰਦੀ ਨਾਸਾਂ ਭੱਜ ਗਈਆਂ।
ਹੂੰ।
ਤੇ ਲਾਗੇ ਵਿਆਹ ਕਰੋ, ਪਾਠ ਕਰਿਆ ਕਰੋ, ਰੱਬ ਦਾ ਨਾਮ ਜਪਿਆ ਕਰੋ ਤੇ ਰੱਬ ਆਪੇ ਸਭ ਨੂੰ ਸੁੱਖ ਹੁੰਦਾ ਵਾ, ਠੀਕ ਆ ਨਾ ਜੀ?
ਹਾਂ।
ਅਹ ਚਲੋ ਬੜੀ ਕਿਰਪਾ ਤੁਹਾਡੀ, ਤੁਸੀਂ ਸਾਥ ਦੇਣਾ ਸਾਡੇ।
ਤੇ ਫੌਜੀ ਸਾਹਿਬ ਨੂੰ ਅਸੀਂ ਐਕਟਰ ਬਣਾ ਦੇਣਾ, ਜਦੋਂ ਇਹਨਾਂ ਰਿਟਾਇਰ ਹੋ ਕੇ ਆਉਣਾ ਫਿਰ ਪੱਕਾ ਹੀ ਰੋਲ ਦੇ ਦੇਣਾ।
ਹਾਂ, ਠੀਕ ਆ ਠੀਕ ਆ, ਕੋਈ ਨਹੀਂ, ਕਰਿਆ ਕਰੇ ਬੰਦੇ ਹੱਥ ਬੀਤੀ ਦੱਸੇ ਨਾ ਬੰਦੇ ਨਾਲ ਜੋ ਬੀਤੀ ਆ। ਵੇਖੋ ਸਾਰੀ ਉਮਰ ਦੇ ਬਾਹਰ ਕੱਢ ਸੁੱਟੀ ਆ, ਹਾਂ, ਤੇ ਬੰਦੇ ਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ, ਬੰਦੇ ਇੱਕ ਬੰਦੇ ਦਾ ਪਤਾ ਹੁੰਦਾ ਕਿੱਦਾਂ ਬੰਦਾ ਰਹਿੰਦੇ ਆ, ਬਹਿੰਦੇ ਆ, ਖਲੋਂਦੇ ਆ।
ਹੂੰ। ਹੂੰ। ਹਾਂ। ਬਸ ਬਸ।
ਤੇ ਸਾਨੂੰ ਵੀ ਹੁਣ ਤਾਂ ਹੀ ਅਕਲ ਆਈ ਹੈ ਜਦੋਂ ਅਸੀਂ ਬਾਹਰ ਨਿਕਲੇ ਘਰੋਂ, ਤੇ ਨਹੀਂ ਤਾਂ ਇਦਾਂ ਦਾ ਰਹਿਣਾ ਹੀ ਮਾਤਾ ਜੋ ਬੰਦਾ ਨਿਕਲਦਾ ਬਾਹਰ ਵੀ ਬੱਚੇ ਪੜ੍ਹਾਈਏ ਲਿਖਾਈਏ, ਬੱਚਿਆਂ ਨੂੰ ਬਾਹਰ ਭੇਜੀਏ, ਚਾਹੇ ਬੱਚਿਆਂ ਨੂੰ ਚੰਗੀ ਨਾ ਜੋਬ ਜਵਾਈਏ।
ਹੂੰ ਹੂੰ ਹੂੰ।
ਜੋਬ ਤੇ ਹੈ ਹੀ ਨਹੀਂ ਕਿ ਹਿੰਦੁਸਤਾਨ ਦੇ ਵਿੱਚ ਜੋਬ ਤੇ ਕੀ ਦੇਣੀ ਹੈ ਕਿਸੇ ਨੇ, ਸਭ ਆਪੋ ਆਪਣੀ ਕੁਰਸੀਆਂ ਤੇ ਰੋਂਦੇ ਆ।
ਹੂੰ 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 ਹੂੰ। ਹੁਣ ਤੇ ਬਸ ਇਹ ਆ ਵੀ ਆਪਣਾ ਕੰਮ ਕੋਈ ਕਰ ਲੇ ਬੰਦਾ, ਖੋ- ਸਿੱਖ ਲੇ ਪਹਿਲਾਂ ਹੀ।
ਹਾਂ, ਬਸ ਬਸ ਆਪਣਾ ਇਹਦਾ ਬੰਦਾ ਕੰਮ ਹੱਥ ਸਿੱਖ ਲੇ, ਹੱਥਾਂ ਦਾ ਕੰਮ ਸੁਚਾਰਾ ਹੋਵੇ, ਕੋਈ
ਹੂੰ।
ਆਹ ਨੂੰ ਦਿਓ ਪੈਸੇ, ਕਿੱਥੇ ਰੱਖੇ ਉਹਦੇ ਪੈਸੇ?
ਨਾ ਕੋਈ ਕੰਮ ਖੋਲ ਲੇ। ਹਾਂ ਹਾਂ
ਹੁਣ ਤੇ ਜਿੱਦਾਂ ਗੱਭਰੂ ਨੂੰ ਕਹਿਣ ਦੇ ਆ ਵੀ ਤੂੰ ਕੋਰਸ ਕਰ ਲਾ
ਹਾਂ ਹਾਂ ਹਾਂ
ਇਹ
ਤੇ ਚੰਗਾ ਰਹੇਗਾ।
ਪੈਸੇ ਮੰਗਣ ਡਿਆ।
ਪੂਰੀ।
ਦਿਨਾਂ ਨੂੰ ਪੈਸੇ।
ਤੇ ਇਧਰ ਫੌਜਣ ਫੌਜੀ ਨੂੰ ਸਾਰੇ ਪਤਾ ਨਹੀਂ ਕੀ ਕਰੀ ਜਾਂਦੀ ਹੈ, ਪੈਸੇ ਮੰਗੀ ਜਾਂਦੀ।
ਹਾਂ, ਬਸ ਇਹ ਪੈਸੇ ਮੰਗੇ।
ਫੌਜੀ ਸਾਹਿਬ, ਇਹ ਬਾਹਰ ਜਦੋਂ ਤੁਸੀਂ ਹੁੰਦੇ ਉਦੋਂ ਵੀ ਪੈਸੇ ਪੈਸੇ, ਤੇ ਹੁਣ ਵੀ।
ਹਾਂ, ਇਹ ਫੋਨ 'ਚ ਹੀ ਬੜਾ ਪੈਸੇ ਪੈਸੇ। ਹਾਂ, ਇਹ ਸੁਪਨੇ 'ਚ ਵੀ ਰਾਤ ਪੈਸੇ ਪੈਸੇ ਵਹਿੰਦੀ ਹੈ। ਹੈਂ, ਫੌਜੀ ਨੂੰ ਡਿਊਟੀ ਲੱਭਦੀ ਹੈ, ਭੈਣ ਚੋ ਉਗਰਵਾਦੀ ਕਿੱਧਰ ਗੋਲੀ ਗੋਲੀ, ਇਹਨੂੰ ਇੱਧਰ ਪੈਸੇ ਪੈਸੇ ਲੱਭਦੇ ਆ। ਤੇ ਕੀ ਕਰੀਏ ਭਰਾ, ਗੁਲਾਮੀ ਆ ਕੁੜੀ, ਘਰ ਵੀ ਗੁਲਾਮੀ ਤੇ ਬਾਹਰ ਵੀ ਗੁਲਾਮੀ। ਫੌਜੀ ਦੀ ਜ਼ਿੰਦਗੀ ਤੇ ਇਦਾਂ ਹੀ ਨਿਕਲ ਜਾਂਦੀ ਆ ਹਾਸੇ ਖੇਡਾਂ 'ਚ ਹੀ।
ਉਹ ਗਾਣਾ ਨਹੀਂ ਸੁਣਿਆ, ਜਮਾਨਾ ਤੋਂ ਹੈ ਨੌਕਰ ਬੀਵੀ ਕਾ।
ਹਾਂ ਹਾਂ, ਬੀਵੀ ਕਾ, ਸਹੀ ਗੱਲ ਹੈ। ਇਹ ਬੀਬੀਆਂ ਵੀ ਨਾ ਇਹ ਇਹ ਸਗੋਂ ਬਾਹਰ ਅਸੀਂ ਫਿਰ ਵੀ ਕੋਈ ਬੋਲ ਬਾਲ ਪੈਂਦੇ ਆ ਤੇ ਘਰ ਆਣ ਕੇ ਸਾਡੇ ਕੋਲ ਵੀ ਨਹੀਂ ਬੋਲਿਆ ਜਾਂਦਾ। ਬਾਹਰ ਤੇ ਫਿਰ ਵੀ ਅਸੀਂ ਕਹਿ ਕਹਿ ਸਾਹਿਬ ਨੂੰ ਕਹਿ ਦੇਣਾ ਮੈਂ ਨਹੀਂ ਜਾਣਾ ਕੋਈ ਘਰੇ।
ਤੇ ਰਹਿ ਸੁਣ, ਤੇਰੇ ਸਾਹਮਣੇ ਕਿੰਨਾ ਬੋਲੇ ਅੱਗੇ ਹੈ, ਕਿੰਨੀ ਕਲਾਸ ਲਾਈ ਬੋਲਦੇ ਨਹੀਂ
ਆਹੋ ਆਹੋ, ਨਹੀਂ ਇੰਨੀ ਕੁ ਤੇ ਬਣਦੀ ਆ, ਇੰਨੀ ਕੁ ਤੇ ਬਣਦੀ ਵੀ ਆ।
ਹੈਂ, ਨਹੀਂ ਹੁਣ ਜਿਹਨੇ ਗਾਂਧੀ ਵਾਲੇ ਨੋਟ ਦੇਣੇ ਆ ਉਹਨੇ ਥੋੜਾ ਬੋਲਣਾ ਹੀ ਆ ਬਈ।
ਇੰਨਾ ਕੁ ਤਾਂ ਚਾਹੀਦਾ ਹੀ ਆ ਫੌਜੀ ਸਾਹਿਬ।
ਆਹੋ ਆਹੋ।
ਹੈਂ, ਜਿਹਨੇ ਕਮਾਏ ਆ ਤੇ ਤੁਹਾਨੂੰ ਕੀ ਪਤਾ ਇੱਥੇ ਬੈਠੀਆਂ ਤੂੰ ਜਾਣਾ ਦਾ ਤੂੰ ਵਿਹਲੀਆਂ, ਤੁਸੀਂ ਤਾਂ ਆਰਡਰ ਮਾਰਨਾ, ਹੈਲੋ ਹਾਂਜੀ ਆਹ ਚੀਜ਼ ਮੋਗੀ ਜੇ ਲਿਆਉਣੀ ਜੇ, ਹਾਂ ਇਹਨੇ ਪਾ ਦੋ।
ਆਹੋ। ਆਹੋ। ਇੰਨੇ ਪਾ ਦੋ।
ਗੁਆਂਢਣ ਨੇ ਸੂਟ ਸਵਾ ਲਿਆ, ਮੈਂ ਰਹਿ ਗਈ ਪਿੱਛੇ। ਹਾਂ, ਤੇ ਉਹ ਹਿਸਾਬ ਹੈ, ਸੂਟਾਂ ਦੇ ਜਨਾਨੀ ਖੁਸ਼ ਹੋ ਜਾਂਦੀ ਆ।
ਹੈਂ।
ਸੱਚੀ ਗੱਲ ਆ ਫੌਜੀ, ਸੱਚੀ
ਹਾਂ, ਸੱਚੀ ਗੱਲ ਆ ਨਾ ਭਾਬੀ?
ਆਹ ਉਹ ਤਾਂ ਆਖਿਆ ਨਾ।
ਗੱਲ ਆ। ਸੂਟ ਲੈ ਦੋ, ਇਹ ਜੁੱਤੀ ਲੈ ਦੋ, ਪਰਸ ਪੁਰਸ ਲੈ ਦੋ, ਮੇਕਅਪ ਦਾ ਸਮਾਨ ਲੈ ਦੋ।
ਆਹੋ, ਬਸ ਜੁੱਤੀ ਲੈ ਦਿਓ ਬਸ। ਹਾਂ, ਬਸ ਜਨਾਨੀ ਨੂੰ ਸੂਟਾਂ ਸਾਟਾਂ ਦੇ ਦਿਆ ਕਰੋ ਟਾਈਮ ਨਾਲ ਤਾਂ ਜਨਾਨੀਆਂ ਬੜੀਆਂ ਖੁਸ਼ ਹੋ ਜਾਂਦੀਆਂ।
ਆਹੋ।
ਜ਼ਿਆਦਾ ਜੋਚ ਨਹੀਂ ਚਲੀ, ਫੌਜੀ ਦੀ ਜਨਾਨੀ ਸੂਟਾਂ ਤੇ ਮਰ ਜਾਂਦੀ ਆ।
ਚੱਲ।
ਹਾਂ, ਚਲੋ ਕੋਈ ਨਹੀਂ।
ਭਾਬੀ ਏਦਾਂ ਹੀ ਤੇ ਬੜੇ ਦਿਨ ਹੋ ਗਏ ਸੀ ਸਾਡੇ ਕੋਲ ਵੀਡੀਓ ਬਣ ਨਹੀਂ ਡਈ ਤੇ
ਦੇ।
ਹੂੰ।
ਫੌਜਣ ਘੁੰਮੀਆਂ ਘੁੰਮੀਆਂ ਕਰੀਦੀ ਹੈ ਫੌਜੀ ਨਾਲ ਹੁਣ।
ਨਹੀਂ, ਮੈਂ ਕੱਲ ਕਿਤੇ ਨਹੀਂ ਗਈ, ਕੱਲ ਇਹ ਗਈ ਦਰਬਾਰ ਸਾਹਿਬ, ਮੈਂ ਤਾਂ ਠੀਕ ਨਹੀਂ, ਮੈਂ ਘਰੇ ਹੀ।
ਤੇ ਫੌਜਣ ਦੀ ਥੋੜੀ ਜਿਹੀ ਤਬੀਅਤ ਵੀ ਢਿੱਲੀ ਜੀ ਹੈ।
ਪਰਸੋਂ ਹੀ ਬਸ ਉੱਥੇ ਗਏ ਸੀ ਆਪਾਂ ਪਿੰਡ, ਇੱਕ ਦਿਨ ਹੀ ਗਏ ਬਸ।
ਹੂੰ। ਨਹੀਂ ਫਿਰ ਕਾ- ਅਹ ਇੱਕ ਦਿਨ ਤੁਸੀਂ ਕੰਟੀਨ 'ਚ ਗਏ, ਫੇਰ ਤੁਸੀਂ ਅੱਜ ਭੋਗ ਤੇ ਗਏ, ਯਾਨੀ ਉਦੋਂ ਦੇ ਘਰ ਬੈਠੇ ਨਹੀਂ, ਥੋੜਾ ਥੋੜਾ ਜਾਂਦੇ ਹੀ ਆ ਕਿਤੇ ਨਾ ਕਿਤੇ।
ਹਾਂ, ਕੰਟੀਨ ਚ ਗਏ ਬਸ। ਹਾਂ। ਆਹੋ ਚਲੋ,
ਚਲੋ ਹੈਗਾ ਚਾਰ ਕੁ ਦਿਨ ਮੁੜ ਕੇ
ਤੇ ਇਹ ਕਰਕੇ
ਕੱਲ ਦਾ ਦਿਨ ਰਹਿ ਗਿਆ ਇਹਨਾਂ ਦਾ ਬਸ।
ਫੇਰ ਛੁੱਟੀ ਆ। ਆਹੋ।
ਹਾਂ, ਇਹ ਕਰਕੇ ਥੋੜਾ ਜਿਹਾ ਫਿਰ ਅਸੀਂ ਥੋੜਾ ਜਿਹਾ ਢਿੱਲ ਪਾਈ ਆ ਵੀ ਚੱਲ ਫੌਜੀ ਹੋਣੀ ਹੁਣ ਚਾਰ ਦਿਨ ਆਏ ਆ।
ਉਹ ਵੀ ਅੱਜ ਭੋਗ ਤੇ ਵੀ ਜ਼ਰੂਰੀ ਸੀ, ਫਿਰ ਉਹ ਵੀ ਫੋਨ ਕਰਨ ਡੇ ਸੀ ਨਾ, ਮਰਗ ਦਾ ਭੋਗ ਸੀ, ਉੱਥੇ ਵੀ ਜਾਣਾ ਹੀ ਪੈਣਾ ਸੀ ਫਿਰ।
ਹੂੰ ਹੂੰ ਆਹੋ, ਨਹੀਂ ਜਿੱਥੇ ਜਾਣਾ ਪੈਂਦਾ ਜਾਣਾ ਹੀ ਪੈਂਦਾ।
ਨਾਲੇ ਇੰਨੇ ਚਿਰ ਬਾਅਦ,
ਕੱਲ ਦਰਬਾਰ ਸਾਹਿਬ ਚਲ ਗਏ ਮੱਥਾ ਟੇਕਣ।
ਹੂੰ
ਆਹੋ, ਇੰਨੇ ਚਿਰ ਬਾਅਦ ਆਏ ਤੇ ਫਿਰ ਹੁੰਦਾ ਹੀ ਆ।
ਮੈਂ ਗਈ ਨਹੀਂ, ਮੈਂ ਘਰੇ ਹੀ ਸੀਗੀ।
ਹੂੰ।
ਤੇ
ਨਹੀਂ, ਇੰਨੇ ਚਿਰਾਂ ਬਾਅਦ ਆਉਣਾ ਹੁੰਦਾ, ਫਿਰ ਦੂਰੋਂ ਮੱਥਾ ਟੇਕਣਾ ਜ਼ਰੂਰੀ ਹੁੰਦਾ ਨਾ।
ਆਹੋ।
ਨਹੀਂ ਨਹੀਂ, ਉਹ ਚਲੋ ਬੰਦਾ ਇੰਨੇ ਚਿਰ ਬਾਅਦ ਆਉਂਦਾ, ਅਸੀਂ ਵੀ ਤਾਂ ਹੀ ਤਾਂ ਹੀ ਢਿੱਲੇ ਪਏ ਵੀ ਹੁਣ ਫੌਜੀ ਸਾਹਿਬ ਆਏ, ਚਾਰ ਦਿਨ ਘੁੰਮ ਫਿਰ ਲੈਣ।
ਹਾਂ, ਸ਼ਰਧਾ ਹੁੰਦੀ ਆ।
ਹਾਂ
ਤੇ ਜਦੋਂ ਆ ਜਾਣਗੇ ਪੱਕੇ ਰਿਟਾਇਰ।
ਉਹ ਸਗੋਂ ਅੱਕ ਕੇ ਕਹਿੰਦੇ ਮੈਂ ਚਾਰ ਦਿਨ ਆਰਾਮ ਕਰਨ ਆਇਆ ਤੇ ਆਰਾਮ ਇੱਥੇ ਵੀ ਨਹੀਂ ਮਿਲਣ ਡਿਆ।
ਸਹੀ ਗੱਲ ਆ ਦਾਣਾ ਭਾਜੀ, ਬੰਦਾ ਉੱਥੋਂ ਆਉਂਦਾ ਵੀ ਚੱਲ ਘਰ ਰੈਸਟ ਕਰਾਂਗੇ
ਹਾਂ, ਸਹੀ ਗੱਲ ਆ।
ਘਰ
ਘੜੀ।
ਵੇਖੋ, ਛੁੱਟੀ ਇਸੇ ਕਰਕੇ ਫੌਜ ਨੂੰ ਦਿੰਦੇ ਆ ਵੀ ਚੱਲ ਇਹ ਬੰਦਾ ਰਿਲੈਕਸ ਹੋ ਜਾਏ, ਘਰ ਜਾ ਕੇ ਚਾਰ ਦਿਨ ਆਰਾਮ ਰੂਮ ਕਰ ਲੇ।
ਦੇ ਨਿੱਕੇ ਨਿੱਕੇ ਕੰਮ।
ਆਹੋ,
ਪਰ ਇੱਥੇ ਇਹ ਨਹੀਂ ਪਤਾ ਵੀ ਫੌਜ ਨਾਲੋਂ ਵੀ ਜ਼ਿਆਦਾ ਡੰਡਾ ਇੱਥੇ ਹੁੰਦਾ। ਹਾਂ,
ਇੱਥੇ ਇਹਨਾਂ ਨਹੀਂ ਪਤਾ ਵੱਡੇ ਅਫਸਰ ਹੋਰ ਹੈਗੇ ਆ।
ਬਸ ਬਸ, ਇਹ ਤਾਂ ਵੱਡੀ ਡਿਊਟੀ ਆ ਤੇ।
ਉੱਥੇ ਵੀ ਤਰਲੇ ਮਾਰੋ ਤੇ ਇੱਥੇ ਵੀ ਤਰਲੇ ਮਾਰੋ।
ਹਾਂ, ਬਸ ਬਸ। ਚਲੋ ਜੀ, ਕੀ ਕਰਨਾ ਫਿਰ ਹੁਣ, ਮਜਬੂਰ ਘਰ ਵਿੱਚ ਪਿਆਰ ਮੁਹੱਬਤ ਨਾਲ ਗੱਲ ਸਾਨੂੰ ਜਦੋਂ ਉੱਥੇ ਏਡੇ ਵੱਡੇ ਅਫਸਰਾਂ ਦੀ ਸੁਣ ਲਈਦਾ, ਇੱਥੇ ਵੀ ਸੁਣ ਲਓ
ਤੇ ਹੁਣ ਅਸੀਂ ਆ ਇੱਥੇ ਵੀ ਸੁਣ ਲਓ।
ਨਹੀਂ, ਮੈਂ ਤੇ ਕੋਈ ਨਹੀਂ ਸੁਣਾਈ, ਇਹ ਤੇ ਐਵੇਂ ਤਵਾ ਹੀ ਆ ਨਾ।
ਜਾਂ ਤੇ ਹੁਣ। ਹਾਂ, ਹਾਂ, ਇਹ ਤੇ ਤਵਾ ਹੀ ਆ, ਇਹ ਤੇ ਪਤਾ ਉਹਨਾਂ
ਨਾਲੇ ਇਹ ਆ ਵੀ
ਇਹ ਹੀ ਆ ਵੀ ਡੇ ਆਹ ਕੰਮ ਕਰ ਲਈਏ, ਆਹ ਕਰ ਲਈਏ।
ਉਹ ਵੀ ਜਾਣਦੇ ਆ, ਉਹਨਾਂ ਦੇ ਘਰ 'ਚ ਵੀ ਫੌਜੀ ਹੈਗੇ ਆ, ਫੌਜਾਂ ਕੀ ਕਰਦੀਆਂ ਨੇ, ਉਹਨਾਂ ਸਭ ਪਤਾ ਵਾ। ਇਹ ਉਹ ਜਦੋਂ ਪੈਸੇ ਲੈਣੇ ਉਦੋਂ ਮਟਕ ਮਟਕ, ਤੇ ਜਦੋਂ ਪੈਸੇ ਨਹੀਂ ਨਾ ਦੇਣੇ ਫੌਜੀ ਨੇ, ਉਦੋਂ ਮੂੰਹ ਵਟ ਜਾਣਾ।
ਉਦੋਂ ਚਟਕ ਚਟਕ।
ਆਹ ਇਹ ਹਾਲ ਹੈ, ਠੀਕ ਹੈ ਨਾ?
ਤੇ ਬਾਕੀ ਇਹ ਵੀ ਅਸੀਂ ਹੁਣ ਕੀਤੀ ਸੀ ਵੀਡੀਓ ਸ਼ੁਰੂ ਬਣਾਉਣ ਲੱਗੇ ਸੀ, ਅਜੇ ਇੱਕ ਸੀਨ ਬਣਾਇਆ ਤੇ ਬਾਬਾ ਜੀ ਬੋਲ ਪਿਆ, ਤੇ ਹੁਣ ਸਵੇਰੇ ਬਣਾਵਾਂਗੇ।
ਇਹ ਅਸੀਂ ਸਾਰੇ ਜਾਣਦੇ ਆ। ਹਾਂ, ਸਵੇਰੇ ਬਣੇਗਾ ਹੁਣ।
ਤੇ ਇਹ ਜੇ ਲੇਟ ਹੋਣ ਡੀਆਂ ਉਹਦੇ ਲਈ ਤੁਹਾਡੇ ਕੋਲ ਮਾਫੀ ਮੰਗਣੇ ਆ, ਕੋਈ ਨਹੀਂ ਆਉਣਗੀਆਂ।
ਹਾਂਜੀ, ਬਿਲਕੁਲ
ਤੇ
ਫੇਰ ਦੋਹਰੇ ਤੋਂ ਆਨੇ ਵੀ ਸਪੋਰਟ ਪੂਰੀ ਕਰੋ ਸਾਡੇ ਚੈਨਲ ਨੂੰ।
ਹਾਂਜੀ, ਤੇ ਸਪੋਰਟ ਕਰਿਆ ਕਰੋ, ਸ਼ੇਅਰ ਸ਼ੁਰ ਕਰ ਦਿਆ ਕਰੋ
ਹੁਣ ਜਿੰਨੇ ਕੁ ਜਾਣੇ ਵੇਖਦੇ ਉਹਨੇ ਕੁ
ਸਪੋਰਟ ਕਰੋ
ਵੀਡੀਓ ਨੂੰ।
ਵੇਂਦੇ ਹੀ ਆ।
ਇਹ ਸੋਨੂ ਵੀਰੂ ਨੇ, ਸੋਨੂ ਵੀਰ ਨੂੰ ਸਪੋਰਟ ਕਰੋ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰ।
ਆਹੋ। ਸਪੋਰਟ ਕਰੋ, ਹੌਸਲਾ ਵਧਾਇਆ ਕਰੋ।
ਅਸੀਂ ਇਹ ਆਨੇ ਹੌਸਲਾ ਵਧਾਓ ਹੁਣ, ਤੇ ਚਲੋ ਅਸੀਂ ਕੋਈ ਚੰਗੀ ਸਟੋਰੀ ਵਧੀਆ ਪਾਵਾਂਗੇ, ਪਤਾ ਲੱਗੇ ਇੱਕ ਵਾਰ ਸਟੋਰੀ ਜਿਹੜੀ ਬਣਾਈ ਆ ਘਰ ਦੇ ਵਿੱਚ, ਵਧੀਆ ਚੀਜ਼ ਬਣਾ ਕੇ ਦੱਸਾਂਗੇ ਤੁਹਾਨੂੰ।
ਆਹੋ, ਹਾਂ, ਆਹੋ, ਫਿਲਮ ਬਣਾਵਾਂਗੇ।
ਚਲੋ ਸਮਾਜ ਵਿੱਚ ਹੁੰਦਾ ਵਾ ਤੇ ਹੱਸਦੇ ਖੇਡਦੇ ਰਿਹਾ ਕਰੋ, ਪਰਿਵਾਰ ਵਿੱਚ ਖੁਸ਼ ਰਿਹਾ ਕਰੋ, ਪਰਿਵਾਰ ਨੂੰ ਖੁਸ਼ ਰੱਖਿਆ ਕਰੋ।
ਖੁਸ਼ ਰਹੋ।
ਬਸ ਲੜਾਈ ਝਗੜੇ 'ਚ ਕੁਛ ਨਹੀਂ ਰੱਖਿਆ, ਆਪਣੇ ਮਾਂ ਪਿਓ ਦੀ ਸੇਵਾ ਕੀਤੀ ਤੇ ਆਪਣੇ ਘਰ ਪਰਿਵਾਰ ਬੱਚਿਆਂ ਨਾਲ ਖੁਸ਼ ਰਿਹਾ ਕਰੋ।
ਹਾਂ ਹਾਂ,
ਇਹ ਦਿਨਾਂ ਵਿੱਚ ਚਲਾਈ ਰਹਿੰਦੀ ਹੈ, ਠੀਕ ਹੈ ਜੀ।
ਬਾਕੀ ਤੇ ਚਲੋ ਦੁਨੀਆ ਚਾਰ ਦਿਨਾਂ ਦਾ ਮੇਲਾ ਹੈਂ, ਪਤਾ ਨਹੀਂ ਕਿੰਨੇ ਤੁਰ ਜਾਣਾ ਤੇ ਕਿੰਨੇ ਆ ਜਾਣਾ।
ਚਾਰ ਦਿਨਾਂ ਦਾ ਮੇਲਾ ਆ, ਸਾਡੀ ਭੈਣ ਭਰਾ ਦੇ ਮੇਲਾ।
ਤੇ ਹੱਸਦੇ ਖੇਡਦੇ ਵਸਦੇ ਰਿਹਾ ਕਰੋ।
ਕੱਟ ਤੋਂ ਫੋਨ।
ਨਾਲ ਬਣਾ ਲੈਂਦੇ।
ਪਿੰਦਰ ਦਾ ਮਾਂ ਦੇ ਯਾਰ।
ਤੇ ਇੱਧਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਰਮਾਨ ਸਿੰਘ, ਅਰਮਾਨ ਸਿੰਘ ਕਹਿੰਦਾ ਵੀ ਮੈਨੂੰ ਵੀਡੀਓ ਨਹੀਂ, ਵੀਡੀਓ ਵਿੱਚ ਨਹੀਂ ਲੈਂਦੇ, ਗੁੱਸਾ ਕਰਦਾ,
ਹੋਰ ਸੁਣਾਓ, ਕੀ ਹਾਲ ਚਾਲ?
ਰੁੱਸ ਜਾਂਦਾ ਸਾਡੇ ਨਾਲ,
ਮੈਂ ਨਹੀਂ ਗਿਆ।
ਰੁੱਸ ਜਾਂਦਾ।
ਦੋ ਦੋ ਤਿੰਨ ਤਿੰਨ ਦਿਨ ਰੋਟੀ ਨਹੀਂ ਖਾਂਦਾ। ਰਿਸਾ ਹੋ ਗਿਆ ਨਾ ਵੇਖੋ।
ਅ ਵੇਖੋ ਵੇਖੋ ਕਿੰਨਾ ਲਿੱਸਾ ਹੋ ਗਿਆ, ਢਿੱਡ ਉਰੇ ਨੂੰ ਆਉਣ ਡਿਆ ਇਹਦਾ।
ਇਹ ਡਬਲ ਰੋਟੀ ਵਾਂਗ ਹੋ ਗਿਆ ਡਮਲਾ। ਹਾਂ,
ਉਦਾਂ ਡਿਆ ਉਦਾਂ।
ਨਹੀਂ, ਓਦਾਂ ਡੇ ਮਖੌਲ ਕਰਨ। ਅੱਛਾ ਅੱਛਾ, ਮੈਂ ਕਿਹਾ ਸੱਚੀ ਰੁੱਸ ਜਾਂਦਾ ਕਰੇ।
ਉਦਾਂ ਹੀ ਨਹੀਂ।
ਹੈਲੋ।
ਨਹੀਂ ਨਹੀਂ।
ਇੱਕ ਤੇ ਇੱਕ ਤੇ ਆਹ ਜ਼ਮਾਨਾ ਪਤਾ ਨਹੀਂ ਕਿੱਦਾਂ ਦਾ ਆ ਗਿਆ, ਜੰਮਦੇ ਹੱਥਾਂ ਦੇ ਫੋਨ ਆ ਗਏ ਆ।
ਇਹ ਇਹ ਫੋਨਾਂ ਨੇ ਤਾਂ ਬੇੜਾ ਗਰਕ ਕਰ ਛੱਡਿਆ ਤੇ।
ਕਦੇ ਇਧਰੋਂ ਆ ਗਿਆ ਤੇ ਚੱਲ ਆਉਣ ਨੂੰ, ਤੇ ਇਧਰੋਂ ਆ ਗਿਆ ਤੇ ਚੱਲ ਆਉਣ ਨੂੰ।
ਹਾਂ
ਇੱਕ ਚੱਲ ਗਿਆ, ਇੱਕ ਹੁਣ ਆ ਵੀ ਗਿਆ।
ਹਾਂ,
ਆ ਜੇ ਵਿਚਾਰਾ ਇਹਦੇ ਕੋਲ ਹੈ ਨਹੀਂ ਫੋਨ, ਇਹ ਘਰੇ ਰਹਿੰਦਾ।
ਉਹਨਾਂ ਨੇ ਤੇ ਰਿਸ਼ਤੇਦਾਰੀਆਂ ਸਾਰੀਆਂ ਖਤਮ ਕਰਤੀਆਂ ਕਰਤੀਆਂ।
ਬਸ ਫੋਨਾਂ ਨੇ ਸਦਨੇ ਖਤਮ ਕਰਤੀਆਂ।
ਤਾਈਓ ਭੱਜਿਆ ਮੈਂ ਕਿਹਾ ਮੈਂ ਇੱਥੇ ਇੱਥੇ।
ਜਿਹੜਾ ਵੀ ਕੰਮ ਆ ਹੁਣ ਤਾਂ ਸ਼ਗਨ ਵੀ ਲੋਕੀ ਫੋਨ ਤੇ ਭੇਜ ਦਿੰਦੇ ਆ ਵੀ ਆਹ ਲੋ ਸ਼ਗਨ ਆ ਗਿਆ ਤੁਹਾਡਾ ਤੇ ਤੁਸੀਂ ਹੁਣ ਨਾ ਆਏ ਹੋ। ਤੇ ਇਦਾਂ ਦੀਆਂ ਗੱਲਾਂ ਨੇ, ਹੁਣ ਕੀ ਕਰਨਾ, ਫੋਨ ਨੇ ਤੇ ਸਭ ਕੁਝ
ਡਿਜੀਟਲ ਜ਼ਮਾਨਾ ਹੋ ਗਿਆ, ਡਿਜੀਟਲ ਜ਼ਮਾਨਾ।
ਤੇ ਮੋਦੀ ਦਾ ਜ਼ਮਾਨਾ ਆ ਗਿਆ ਵਾ ਹੁਣ।
ਹੂੰ।
ਚਲੋ ਮਹਾਰਾਜ ਜਿੰਦਿਆਂ ਰੱਖੇ ਸਾਰਿਆਂ ਨੂੰ, ਠੀਕ ਠਾਕ ਰੱਖੇ।
ਆ ਹੱਸਦੇ ਵਸਦੇ ਰਿਹਾ ਕਰੋ, ਕੋਈ ਗੱਲ ਨਹੀਂ।
ਸਾਡਾ ਸੁੱਖ ਵੀ ਸੋ ਗਿਆ ਵਾ, ਠੰਡੀ ਠੰਡੀ ਹਵਾ ਲੱਗੀ ਆ, ਇਹਨੇ ਬੜੀਆਂ ਗੱਲਾਂ ਸੁਣਨੀਆਂ ਨੇ ਸੁੱਖ ਨੇ, ਤੇ ਇਹਨੇ ਹੁਣ ਸੌ ਲੈਣਾ ਤੇ ਇਹਨੇ ਘੜੀ ਨੂੰ ਫਿਰ ਆਖਣਾ ਤੁਸੀਂ ਹੁਣ ਜਾਗੋ ਤੇ ਮੈਂ ਹੁਣ ਖੇਡਾਂ।
ਹੂੰ। ਆਹੋ ਆਹੋ।
ਹਾਂ ਹੈਂ, ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਫੇਰ ਕਿਸੇ ਅਗਲੇ ਵਲੌਗ 'ਚ।
ਮੁੜ ਕੇ ਅਸੀਂ ਵੀ ਜੋਤ ਅੱਜ ਕਰ ਲਈਏ, ਪਾਠ ਕਰ ਲਈਏ ਹੁਣ ਮਹਾਰਾਜ ਦਾ।
ਧੰਨਵਾਦ, ਸ਼ੁਕਰੀਆ। ਆ ਪਾਠ ਕਰ ਲਓ ਤੁਸੀਂ, ਕੋਈ ਨਹੀਂ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।